ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਮੋਹਾਲੀ ਦੇ ਵਿੱਚ ਹਾਂ, ਜਿੱਥੇ ਖਾਲਸਾ ਏਡ ਵੱਲੋਂ ਜੋ ਕਿ ਕੱਲ ਸਾਰਿਆਂ ਨੇ ਅਪਡੇਟ ਦੇਖਿਆ ਸੀਗਾ ਕਿ ਜੋ ਬੱਚੇ ਕਸ਼ਮੀਰੀ ਸਟੂਡੈਂਟਸ ਜੋ ਦੇਹਰਾਦੂਨ ਤੋਂ ਡਰੇ ਹੋਏ ਇੱਥੇ ਪਹੁੰਚੇ ਨੇ, ਉਹਨਾਂ ਨੂੰ ਕੱਲ ਖਾਲਸਾ ਏਡ ਦੀ ਟੀਮ ਵੱਲੋਂ, ਖਾਲਸਾ ਏਡ ਦੇ ਵੋਲੰਟੀਅਰਸ ਵੱਲੋਂ ਦੇਹਰਾਦੂਨ ਤੋਂ ਸੇਫਲੀ ਰਾਤੀ ਚੰਡੀਗੜ੍ਹ ਇੱਥੇ ਲਿਆਇਆ ਗਿਆ ਤੇ ਚੰਡੀਗੜ੍ਹ ਤੋਂ ਹੁਣ ਅੱਗੇ ਇਹਨਾਂ ਦੇ ਜੰਮੂ ਪਹੁੰਚਣ ਦਾ ਪ੍ਰਬੰਧ ਜਿਹੜਾ ਹੈ ਉਹ ਖਾਲਸਾ ਏਡ ਵੱਲੋਂ ਕੀਤਾ ਗਿਆ। ਤੇ ਕੱਲ ਜਿਵੇਂ ਕਿ ਰਾਤੀ ਲਾਈਵ ਕਰਕੇ ਅਪਡੇਟ ਦਿੱਤਾ ਗਿਆ ਸੀਗਾ, ਜੋ ਸਟੂਡੈਂਟਸ ਨੇ ਉਹਨਾਂ ਨੂੰ ਕੱਲ ਸੇਫਲੀ ਇੱਥੋਂ ਪੰਜਾਬ ਪੁਲਿਸ ਦੀ ਮਦਦ ਨਾਲ ਇੱਥੋਂ ਚੰਡੀਗੜ੍ਹ ਤੋਂ ਜੰਮੂ ਤੋਰਿਆ ਗਿਆ। ਤੇ ਨਾਲ ਹੀ ਇੱਥੇ ਅੱਜ ਸਾਡੇ ਕੋਲ 110 ਬੱਚੇ ਹੋਰ ਜਿਹੜੇ ਨੇ ਸੇਫਲੀ ਦੇਹਰਾਦੂਨ ਤੋਂ ਚੰਡੀਗੜ੍ਹ ਪਹੁੰਚੇ ਨੇ ਤੇ ਇਹਨਾਂ ਨੂੰ ਹੁਣ ਇੱਥੋਂ ਜੰਮੂ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਖਾਲਸਾ ਏਡ ਨੇ ਲਈ ਹੈ। ਇਹਨਾਂ ਬੱਚਿਆਂ ਦੇ ਹਾਲਾਤ ਜਿਹੜੇ ਇਹ ਅੱਜ ਇੱਥੇ ਪਹੁੰਚੇ ਨੇ, ਇਹਨਾਂ ਨੇ ਪਿਛਲੇ 2 ਦਿਨਾਂ ਤੋਂ ਬਹੁਤ ਹੀ ਸਟ੍ਰੈਸਫੁਲ ਜਿਹੜੇ ਇਹਨਾਂ ਨੇ ਦਿਨ ਦੇਖੇ ਤੇ ਕੱਟੇ ਨੇ, ਜਿਹੜਾ ਕਿ ਜਿਵੇਂ ਕੱਲ ਬੱਚਿਆਂ ਨੇ ਖੁਦ ਆਪਣੀ ਜ਼ਬਾਨੀ ਦੱਸਿਆ ਕਿ ਦੋ ਦੋ ਦਿਨ ਇਹਨਾਂ ਨੇ ਰੋਟੀ ਨਹੀਂ ਖਾਈ, ਦੋ ਦੋ ਦਿਨ ਆਪਣੇ ਹੋਸਟਲ ਦੇ ਵਿੱਚ, ਦੋ ਦੋ ਦਿਨ ਆਪਣੇ ਕਮਰਿਆਂ ਦੇ ਵਿੱਚ ਲਾਈਟਾਂ ਬੰਦ ਕਰਕੇ ਨਾ ਬਾਹਰ ਨਿਕਲੇ, ਨਾ ਈਵਨ ਇੰਨਾ ਇਹਨਾਂ ਦੇ ਮਾੜੇ ਹਾਲਾਤ ਸੀ ਕਿ ਰੋਟੀ ਪਾਣੀ ਵੀ ਇਹਨਾਂ ਕੋਲ ਨਹੀਂ ਉੱਥੇ ਮੁਹੱਈਆ ਹੋ ਪਾ ਰਹੀ ਸੀਗੀ। ਪਲੱਸ ਇਹਨਾਂ ਦੇ ਉਸ ਵੇਲੇ ਹਾਲਾਤ ਇੱਦਾਂ ਦੇ ਸੀ ਕਿ ਘਰਾਂ ਦੇ ਵਿੱਚ ਇਹਨਾਂ ਨੇ ਵਾਸ਼ਰੂਮ ਜਿਹੜਾ ਹੈ ਉਹ ਵੀ ਈਵਨ ਰੂਮਸ ਦੇ ਵਿੱਚ ਪਲਾਸਟਿਕ ਦੀ ਥੈਲੀਆਂ ਦੇ ਵਿੱਚ ਕੀਤਾ, ਇੰਨੇ ਇਹਨਾਂ ਦੇ ਮਾੜੇ ਹਾਲਾਤ ਸੀਗੇ। ਪਲੱਸ ਹੁਣ ਇੱਥੇ ਇਹਨਾਂ ਦੇ ਪਹੁੰਚਣ ਤੋਂ ਬਾਅਦ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦੀ ਸਟੇ ਕਰਵਾਈ ਗਈ ਹੈ, ਗੁਰਦੁਆਰਾ ਸਾਚਾ ਧਾਮ ਦੇ ਵਿੱਚ, ਜੋ ਗੁਰਦੁਆਰਾ ਸਾਹਿਬ ਨੂੰ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦੇ ਸਪੋਰਟ ਲਈ। ਉਹਨਾਂ ਵੱਲੋਂ ਲੰਗਰ ਦੀ ਜਿਹੜੀ ਸੇਵਾ ਉਹ ਵੀ ਇਹਨਾਂ ਨੂੰ ਮੁਹੱਈਆ ਕਰਾਈ ਜਾ ਰਹੀ ਹੈ ਇੱਥੇ। ਖਾਲਸਾ ਏਡ ਵੱਲੋਂ ਇਹਨਾਂ ਦੇ ਜੰਮੂ ਪਹੁੰਚਣ ਦਾ ਜੋ ਪ੍ਰਬੰਧ ਹੈ ਉਹ ਖਾਸ ਕਰਕੇ ਜਿਹੜਾ ਸਭ ਤੋਂ ਜ਼ਰੂਰੀ ਪ੍ਰਬੰਧ ਹੈ, ਕਿਉਂਕਿ ਜਿਵੇਂ ਹਾਲਾਤ ਬਣੇ ਹੋਏ ਨੇ, ਪਬਲਿਕ ਵਹੀਕਲਸ ਜਿਹੜੇ ਨੇ ਉਹ ਨਹੀਂ ਅਵੇਲੇਬਲ ਹੋ ਰਹੇ। ਸੋ ਇਹਨਾਂ ਲਈ ਆਪਣੇ ਘਰ ਪਹੁੰਚਣਾ, ਕਿਉਂਕਿ ਘਰ ਪਹੁੰਚ ਕੇ ਸੇਫ ਫੀਲ ਕਰਨਾ ਇਹਨਾਂ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਇਹਨਾਂ ਦੇ ਜਿਹੜਾ ਡਰ ਹੈ ਉਹ ਜਦੋਂ ਤੱਕ ਇਹ ਘਰ ਨਹੀਂ ਪਹੁੰਚਦੇ ਉਹ ਨਹੀਂ ਦੂਰ ਹੋ ਸਕਦਾ। ਸੋ ਇਹਨਾਂ ਦੇ ਜੰਮੂ ਪਹੁੰਚਣ ਦਾ ਜਿਹੜਾ ਪ੍ਰਬੰਧ ਹੈ, ਖਾਲਸਾ ਏਡ ਵੱਲੋਂ ਟਰਾਂਸਪੋਰਟ ਅਰੇਂਜ ਕਰਕੇ ਉਹ ਇੱਥੇ ਇਹਨਾਂ ਨੂੰ ਜੰਮੂ ਭੇਜਿਆ ਜਾ ਰਿਹਾ। ਤੇ ਸਾਰੀ ਸੰਗਤ ਦਾ ਇਸ ਸਹਿਯੋਗ ਲਈ ਬਹੁਤ ਬਹੁਤ ਧੰਨਵਾਦ ਹੈ।
ਤੁਸੀਂ ਦੇਖ ਰਹੇ ਹੋ, ਇਹ ਜੋ ਬੱਚੇ ਨੇ ਰਾਤੀ ਦੇਹਰਾਦੂਨ ਤੋਂ ਇੱਥੇ ਸੇਫਲੀ ਇੱਥੇ ਸਾਡੇ ਕੋਲ ਪਹੁੰਚੇ ਨੇ ਤੇ ਸਾਡੇ ਇੱਥੇ ਵੋਲੰਟੀਅਰਸ ਦੀ ਟੀਮ ਇਹਨਾਂ ਨੂੰ ਜਿਹੜਾ ਇਹਨਾਂ ਦਾ ਬ੍ਰੇਕਫਾਸਟ ਹੈ, ਉਹ ਇੱਥੋਂ ਗੁਰਦੁਆਰਾ ਸਾਹਿਬ ਵੱਲੋਂ ਮੁਹੱਈਆ ਕਰਾਇਆ ਗਿਆ, ਉਹ ਇੱਥੇ ਸਰਵ ਕਰ ਰਹੀ ਹੈ। ਤੇ ਨਾਲ ਹੀ ਅਸੀਂ ਹੁਣ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਜੋ ਇਹਨਾਂ ਦੇ ਹਾਲਾਤ ਸੀ, ਜੋ ਇਹਨਾਂ ਦੇ ਮਨ 'ਚ ਡਰ ਸੀ, ਉਹ ਦੇਖ ਕੇ ਬਹੁਤ ਇੱਕ ਮਨ ਨੂੰ ਦੁੱਖ ਵੀ ਲੱਗਦਾ, ਕਿਉਂਕਿ ਜੋ ਜੋ ਚੀਜ਼ਾਂ ਇਹਨਾਂ ਨੇ ਫੇਸ ਕੀਤੀਆਂ ਨੇ, ਉਹ ਬਹੁਤ ਹੀ ਸ਼ਰਮਨਾਕ ਨੇ। ਇੱਕ ਸਟੂਡੈਂਟ ਹੋਣ ਦੇ ਨਾਤੇ ਇਹਨਾਂ ਨੂੰ ਇਹ ਚੀਜ਼ਾਂ ਨਹੀਂ ਐਕਸਪੈਕਟੇਸ਼ਨਸ ਕੋਈ ਕਰ ਸਕਦਾ ਕਿ ਇਹਨਾਂ ਦਾ ਨਾ ਕੋਈ ਕਸੂਰ ਤੇ ਪਰ ਫਿਰ ਵੀ ਇੰਨਾ ਡਰ ਡਰ ਕੇ ਇਹਨਾਂ ਨੂੰ ਜੀਣਾ ਪਿਆ, ਇੰਨਾ ਡਰ ਡਰ ਕੇ ਇਹਨਾਂ ਨੂੰ ਰਹਿਣਾ ਪਿਆ, ਇੰਨਾ ਡਰ ਡਰ ਕੇ ਇਹ ਹੁਣ ਇਸ ਲੈਵਲ 'ਤੇ ਮਜਬੂਰ ਹੋ ਗਏ ਕਿ ਇਹਨਾਂ ਨੂੰ ਉਹ ਆਪਣੇ ਕਾਲਜ ਛੱਡ ਕੇ ਆਪਣੇ ਘਰਾਂ ਵੱਲ ਵਾਪਸ ਜਾਣਾ ਪੈ ਰਿਹਾ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ ਜੋ ਖਾਲਸਾ ਏਡ ਨੂੰ ਸਪੋਰਟ ਕਰ ਰਹੇ ਨੇ। ਇਸੇ ਤਰ੍ਹਾਂ ਸੰਗਤ ਸਪੋਰਟ ਕਰਦੀ ਰਹੇ ਸੋ ਕਿ ਖਾਲਸਾ ਏਡ ਇੱਦਾਂ ਦੇ ਕਾਰਜ ਹਮੇਸ਼ਾ ਅੱਗੇ ਹੋ ਕੇ ਕਰਦੀ ਰਹੇ। ਅਤੇ ਅਗਲਾ ਅਪਡੇਟ ਜਦੋਂ ਇਹਨਾਂ ਨੂੰ ਟਰਾਂਸਪੋਰਟੇਸ਼ਨ ਇਹਨਾਂ ਦੀ ਇੱਥੇ ਪਹੁੰਚ ਜਾਏਗੀ, ਜਦੋਂ ਇਹ ਜੰਮੂ ਪਹੁੰਚ ਜਾਣਗੇ, ਅਗਲਾ ਅਪਡੇਟ ਵੀ ਸੰਗਤ ਨੂੰ ਉਸ ਤਰੀਕੇ ਦੇ ਦਿੱਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।